ਸਪੈਸ਼ਲ ਨਾਕਾ ਲਾਇਆ ਗਿਆ ਛੇ ਜੂਨ ਨੂੰ ਲੈ ਕੇ ਕੀ ਕੀ ਪ੍ਰਬੰਧ ਕੀਤੇ?
ਹਾਂ, ਮੇਨ ਮੇਨ ਵੇਖੋ, ਛੇ ਜੂਨ ਨੂੰ ਲੈ ਕੇ ਆ ਆਲਰੇਡੀ ਮਾਨਯੋਗ ਸੀਪੀ ਸਾਹਿਬ ਵੱਲੋਂ ਸਾਰੇ ਸ਼ਹਿਰ ਦੀ ਜਿਹੜੀ ਆ, ਅ, ਸ਼ਹਿਰ ਦੇ ਅੰਦਰੂਨੀ ਜਿੰਨੇ ਵੀ ਹੈਗੇ, ਵਾਲ ਸਿਟੀ ਦੀ ਆਪਾਂ ਗੱਲ ਕਰੀਏ ਤੇ ਆਊਟਰ ਤੇ ਵੀ ਸਾਰੇ ਜਿਹੜੇ ਆ ਸ਼ਹਿਰ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਤੇ ਨਾਕੇ ਲੱਗੇ ਆ, ਸਾਡੇ ਪੁਲਿਸ ਸਟੇਸ਼ਨਾਂ ਵੱਲੋਂ ਵੀ ਔਰ ਸਾਡੇ ਵੱਲੋਂ ਵੀ। ਤੇ ਤਕਰੀਬਨ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਕੋਈ ਅ, ਇਸ ਟਾਈਮ ਤੇ ਅ, ਸਮਾਂ ਹੁੰਦਾ ਐਵੇਂ ਦਾ ਕਿ ਵਾਰਦਾਤਾਂ ਛੋਟੀਆਂ ਛੋਟੀਆਂ, ਕਿਸੇ ਦੀ ਵਾਲੀ ਖੋਹ ਲੀਆਂ, ਕਿਸੇ ਦੀ ਪਰਸ ਸਨੈਚ ਕਰ ਲਿਆ। ਤਕਰੀਬਨ ਸਾਡੀ ਕੋਸ਼ਿਸ਼ ਹੈ ਟੂ ਵੀਲਰ ਤੇ ਜ਼ਿਆਦਾ, ਜਿਹੜੇ ਖਾਸ ਕਰਕੇ ਮੋਟਰਸਾਈਕਲ ਜਾਂ ਬਾਈਕ ਹੋ ਗਈਆਂ, ਇਹਨਾਂ ਤੇ ਜ਼ਿਆਦਾ ਵਾ, ਜਿਹਦੇ ਵਿੱਚ ਲੋਕ ਇਮੀਡੀਏਟਲੀ ਜਾ ਕੇ ਵਾਰਦਾਤ ਕਰਕੇ ਤੇ ਅ, ਭੱਜ ਜਾਂਦੇ ਆ, ਜਿਹਦੇ ਵਿੱਚ ਉਹਨਾਂ ਦੇ ਮੂੰਹ ਪ੍ਰੋਪਰ ਢੱਕੇ ਹੁੰਦੇ ਆ, ਨੰਬਰ ਪਲੇਟ ਉਹਨਾਂ ਦੀਆਂ ਹੁੰਦੀਆਂ ਨਹੀਂ, ਜੇ ਹੁੰਦੀਆਂ ਤੇ ਉਹ ਜਾਲੀ ਹੁੰਦੀਆਂ। ਸਾਡੀ ਕੋਸ਼ਿਸ਼ ਉਹੀ ਆ, ਵੱਧ ਤੋਂ ਵੱਧ ਜਿਹੜੇ ਉਹਨਾਂ ਨੂੰ ਜੇ ਤੇ ਵਹੀਕਲ ਉਵੇਂ ਦੇ ਮਿਲਦੇ ਆ ਤੇ ਇੰਪਾਊਂਡ ਕੀਤਾ ਜਾਵੇ, ਨਹੀਂ ਤੇ ਉਹਨਾਂ ਦਾ ਚਲਾਨ ਕੀਤਾ ਜਾਵੇ।
ਲੋਕਾਂ ਨੂੰ ਚਲਾਨਾਂ ਦੇ ਤਰੀਕਾ ਨਹੀਂ ਪਤਾ ਜਾਂ ਨਾ ਪੈਸਾ ਪਤਾ, ਥੋੜਾ ਜਿਹਾ ਦੱਸ ਦਿਓ ਕਿਸ ਕਿਸ ਚੀਜ਼ ਦਾ ਕੀ ਚਲਾਨ ਹੈ।
ਦੇਖੋ, ਜਿਹੜੀ ਰੋਂਗ ਸਾਈਡ ਤੇ ਤੁਸੀਂ ਗੱਡੀ ਪਾਰ ਕਰਕੇ ਚੱਲ ਜਾਂਦੇ ਆ, ਉਹਦਾ ਪੰਜ ਸੌ ਰੁਪਈਆ। ਜਿਹੜੀ ਤੁਸੀਂ ਰੈੱਡ ਲਾਈਟ ਜੰਪ ਕਰਦੇ ਆ, ਉਹਦਾ ਇੱਕ ਹਜ਼ਾਰ ਆ। ਇਵੇਂ ਕਾਲੀ ਫਿਲਮ ਤੇ ਕਾਲੀ ਜਾਲੀ ਦਾ ਵੀ ਹਜ਼ਾਰ ਰੁਪਈਆ। ਬੁਲੇਟ, ਜਿਹੜੀ ਬੁਲੇਟ ਪਟਾਕੇ ਦਾ ਵਾ, ਉਹਦਾ ਪੰਜ ਹਜ਼ਾਰ ਆ। ਡਰਾਈਵਿੰਗ ਲਾਇਸੈਂਸ ਹੋ ਗਿਆ, ਆਰਸੀ ਦਾ ਹੋ ਗਿਆ, ਇਹਨਾਂ ਦਾ ਪੰਜ ਪੰਜ ਹਜ਼ਾਰ ਰੁਪਈਆ ਜੁਰਮਾਨਾ ਵਾ। ਇਸ ਕਰਕੇ ਲੋਕਾਂ ਨੂੰ ਇਹ ਅਪੀਲ ਕੀਤੀ ਜਾਂਦੀ ਆ, ਆਲਰੇਡੀ ਵੈਸੇ ਹੁਣ ਤੇ ਤੁਹਾਡੇ ਤੁਸੀਂ ਨੈਟ ਨੂੰ ਖੋਲੋ, ਉਹਦੇ ਵਿੱਚ ਆਲਰੇਡੀ ਸਾਰੀ ਜਿਹੜੀ ਲਿਸਟ ਆ ਅਹ, ਪੂਰੀ ਉਹ ਵਾਇਰਲ ਹੋਈ ਹੋਈ ਆ, ਇਹ ਮੋਬਾਈਲ ਦੇ ਵਿੱਚ ਵੀ ਹੈਗੀ ਆ। ਮੇਰੀ ਬੇਨਤੀ ਇਹੋ ਹੀ ਆ, ਚਲੋ ਆਪਾਂ ਆਪਾਂ ਜਦੋਂ ਚਲਾਨ ਦੀ ਗੱਲ ਕਰਦੇ ਆ, ਆਪਾਂ ਸੁਧਰਦੇ ਕਿਉਂ ਨਹੀਂ ਆ? ਆਪਾਂ ਕਿਉਂ ਇਸ ਚੀਜ਼ ਨੂੰ ਕਰਦੇ ਆ? ਤੁਹਾਨੂੰ ਨੰਬਰ ਪਲੇਟ ਆਪਣੀ ਸਹੀ ਲਾਉਣੀਆਂ ਚਾਹੀਦੀਆਂ ਵਾ, ਕਾਲੀਆਂ ਜਾਲੀਆਂ ਦਾ ਇਸਤੇਮਾਲ ਨਾ ਕਰੋ। ਬੁਲੇਟ ਜਿਹੜੇ ਤੁਸੀਂ ਸਲੈਂਸਰ ਨੂੰ ਮੋਡੀਫਾਈ ਕਰਾਉਂਦੇ ਹੋ, ਕਿਉਂ ਕਰਾਉਂਦੇ ਆ? ਮਤਲਬ ਮੇਰੀ ਬੇਨਤੀ ਆ ਇਸ ਕਰਕੇ ਕਿਉਂਕਿ ਇਹਦੇ ਵਿੱਚ ਜੇ ਆਪਾਂ ਕਾਲੀਆਂ ਜਾਲੀਆਂ ਜਾਂ ਫੇਸ ਕਵਰ ਦੀ ਗੱਲ ਕਰਦੇ ਆ, ਕ੍ਰਿਮੀਨਲ ਬੰਦੇ ਨੂੰ ਜ਼ਿਆਦਾ ਸਪੋਰਟ ਮਿਲਦੀ ਆ, ਉਹ ਵੀ ਆਪਣੀ ਆਇਡੈਂਟੀਟੀ ਛੁਪਾਉਂਦਾ, ਉਹਨੇ ਤੇ ਛੁਪਾਉਣੀ ਛੁਪਾਉਣੀ ਆ। ਇਸ ਕਰਕੇ ਸਾਨੂੰ ਆਮ ਲੋਕ ਆ- ਆਮ ਲੋਕ ਨੂੰ ਨਹੀਂ ਚਾਹੀਦਾ ਕਿ ਸਾਡੀ ਜਿਹੜੀ ਆਇਡੈਂਟੀਟੀ ਐਵੇਂ ਨੰਬਰ ਪਲੇਟ ਹੋ ਗਿਆ। ਜਿਹੜਾ ਕ੍ਰਿਮੀਨਲ ਬੰਦਾ ਹੋਊਗਾ, ਕਦੀ ਵੀ ਨੰਬਰ ਪਲੇਟ ਸਹੀ ਨਹੀਂ ਰੱਖੂਗਾ। ਜਿਹੜੇ ਜੈਨੂਅਨ ਬੰਦੇ ਆ, ਉਹਨਾਂ ਨੂੰ ਚਾਹੀਦਾ ਆਪਣੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਵਾਉਣ, ਤਾਂ ਜੋ ਜਿਹੜੀ ਆ ਇਹ ਜਿਹੜਾ ਕ੍ਰਿਮੀਨਲ ਬੰਦਾ ਉਹ ਬਚ ਕੇ ਨਾ ਜਾ ਸਕੇ।
ਲੱਗਦਾ ਕਿ ਇਹ ਰੋਡ ਤੇ ਚੰਡੀਗੜ੍ਹ ਚੜ੍ਹਦੇ ਨੇ, ਬੈਲਟਾਂ ਕੱਸੀਆਂ ਜਾਂਦੀਆਂ ਇਹਨਾਂ ਦੀ।
ਦੇਖੋ, ਫਿਰ ਗੱਲ ਤੇ ਉਹੀ ਆ, ਜੇ ਤੁਸੀਂ ਇੱਥੇ ਚਲਾਨ ਕਰਦੇ ਹੋ, ਉੱਥੇ ਤੁਹਾਡਾ ਚਲਾਨ ਆਨਲਾਈਨ ਹੀ ਹੋ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ। ਉੱਥੇ ਤੁਹਾਡੇ ਕੋਲ ਮੋਬਾਈਲ ਤੇ ਆ ਜਾਂਦਾ ਮੈਸੇਜ, ਉੱਥੇ ਤੁਸੀਂ ਕਰਦੇ ਉਹ ਉੱਥੇ ਤੁਸੀਂ ਸਾਰਾ ਕੁਝ ਕਰਦੇ ਆ, ਉੱਥੇ ਬੈਲਟ ਵੀ ਲਾ ਦਿੰਦੇ ਆ, ਉੱਥੇ ਕਾਲੀਆਂ ਜਾਲੀਆਂ ਵੀ ਲਾ ਦਿੰਦੇ ਆ, ਪ੍ਰੋਪਰ ਗੱਡੀ ਦੀ ਸਪੀਡ ਦੀ ਵੀ ਇੱਕ ਲਿਮਟ ਹੋ ਜਾਂਦੀ ਆ। ਆਪਾਂ ਆਪਣੇ ਸ਼ਹਿਰ ਨੂੰ ਕਿਉਂ ਖਰਾਬ ਕਰਦੇ ਆ? ਮੈਂ ਉਹ ਗੱਲ ਆ ਨਾ, ਆਪਣਾ ਆਪਣੇ ਸ਼ਹਿਰ ਨੂੰ ਵੀ ਸਹੀ ਤਰ੍ਹਾਂ ਰੱਖੀਏ। ਹਰ ਇੱਕ ਤੁਸੀਂ ਦੇਖੋ, ਘਰੋਂ ਤੁਸੀਂ ਨਿਕਲਦੇ ਆ, ਤੁਹਾਡੇ ਪਿੱਛੇ ਵੀ ਕੋਈ ਵੇਟ ਕਰਦਾ ਵਾ, ਵੇਟ ਕਰਦਾ। ਫਿਰ ਜੇ ਕਿਸੇ ਨਾਲ ਤੁਹਾਡੀ ਤੁਸੀਂ ਰੈਸ਼ ਡਰਾਈਵਿੰਗ ਕਰਦੇ ਆ, ਅਗਲੇ ਦੇ ਨਾਲ ਤੁਸੀਂ ਗਾ- ਉਹਦਾ ਐਕਸੀਡੈਂਟ ਕਰਦੇ ਆ, ਹੋ ਸਕਦਾ ਉਹ ਉਹਦੇ ਉਹਦੇ ਪਰਿਵਾਰ ਦੇ ਜੀ ਵੀ ਉਹਦੀ ਵੇਟ ਕਰਦੇ ਹੋਣ। ਇਸ ਕਰਕੇ ਅਸੀਂ ਆਪਣਾ ਤੇ ਦੂਜੇ ਦਾ ਹਰ ਇੱਕ ਦਾ ਖਿਆਲ ਰੱਖਣਾ ਜਦੋਂ ਰੋਡ ਤੇ ਚੜ੍ਹਨਾ।
ਬੀਆਰਟੀਐਸ ਪ੍ਰੋਜੈਕਟ ਦੇ ਵਿੱਚ ਵੀ ਲੋਕਾਂ ਦੇ ਚਲਾਨ ਕੱਟੇ ਗਏ ਨੇ, ਉਹਨਾਂ ਨੂੰ ਜਿਹੜੇ ਅੱਗੇ ਚਲਾਉਣ ਵਾਲੇ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਇਹ ਦੇਖੋ, ਬਿਲਕੁਲ ਜਿਹੜੇ B R T S ਦੇ ਵਿੱਚ ਜੇ ਰੈਸ਼ ਡਰਾਈਵਿੰਗ ਕਰਨਗੇ, ਫਾਸਟ ਡਰਾਈਵਿੰਗ ਕਰਨਗੇ, ਤਾਂ ਉਹਨਾਂ ਦੇ ਹੰਡਰਡ ਪਰਸੈਂਟ ਜਿਹੜੇ ਉਹ ਚਲਾਨ ਹੋਣਗੇ। ਇਸ ਕਰਕੇ ਦੇਖੋ, B R T S lane ਦੇ ਵਿੱਚ ਇਸ ਕਰਕੇ ਕੀਤਾ ਹੋਇਆ ਤਾਂ ਜੋ ਇਹਦੇ 'ਤੇ ਇੰਨੀਆਂ ਬੱਸਾਂ ਨਹੀਂ ਚੱਲਦੀਆਂ। ਪਬਲਿਕ ਜੇ ਅਸੀਂ ਬੰਦ ਕਰਦੇ ਹਾਂ ਤੇ ਲੋਕ ਕਹਿੰਦੇ ਜੀ ਤੁਸੀਂ B R T S lane ਕਿਉਂ ਬੰਦ ਕੀਤੀ ਹੋਈ? ਇਸ ਕਰਕੇ ਹੁਣ ਡਾਕਟਰ ਵੀ ਆਏ ਸੀਗੇ, ਉਹ ਵੀ ਮੈਨੂੰ ਇਹੋ ਪੁੱਛਦੇ ਸੀ, ਕਿਉਂਕਿ ਇਹਦੇ ਬੱਸੇ ਚੱਲਣ ਤੇ ਹੀ ਬਿਲਕੁਲ ਬੰਦ ਕਰ ਦਈਏ। ਸਾਡਾ ਪ੍ਰਾਇੋਰਟੀ ਹੈਗੀ ਐਂਬੂਲੈਂਸ।
ਪ੍ਰਾਇੋਰਟੀ B R T S lane ਦੇ ਵਿੱਚ ਐਂਬੂਲੈਂਸ ਆ, ਉਸ ਤੋਂ ਬਾਅਦ ਤੁਸੀਂ ਜਾਣਾ ਵਾ ਤੇ ਆਰਾਮ ਨਾਲ ਜਾਓ। ਘੱਟੋ ਘੱਟ ਚਾਲੀ ਦੀ ਸਪੀਡ ਤੋਂ ਬਾਅਦ ਵੱਧ ਨਹੀਂ ਜਾਣਾ ਚਾਹੀਦਾ। ਤੀਹ ਚਾਲੀ ਦੀ ਸਪੀਡ ਹੋਵੇ ਨਾਰਮਲ। ਜੇ ਤੁਹਾਨੂੰ ਨਹੀਂ ਕੰਮ ਹੈਗਾ, ਐਮਰਜੈਂਸੀ ਹੈਗਾ, ਤਾਂ ਤੁਸੀਂ ਬਾਹਰ ਨਿਕਲੋ, ਮਤਲਬ ਲੇਨ ਦੇ ਵਿੱਚ, B R T S lane ਦੇ ਵਿੱਚ, ਕਿਉਂਕਿ ਜਦੋਂ ਵੀ ਇਹਦੇ ਵਿੱਚ ਐਕਸੀਡੈਂਟ ਹੁੰਦਾ, ਬਹੁਤ ਵੱਡੀਆਂ ਕੈਜੁਅਲਟੀਆਂ, ਲੋਕਾਂ ਦੀਆਂ ਡੈਥ ਹੋ ਜਾਂਦੀਆਂ, ਕੋਈ ਬਾਡੀ ਪਾਰਟ ਡੈਮੇਜ ਹੋ ਜਾਂਦੇ। ਇਸ ਕਰਕੇ ਬੇਨਤੀ ਆ ਕਿ ਐਵੇਂ ਦੇ ਕੰਮ ਨਾ ਕਰੋ।